ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਕਿ ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ, ਦੱਬ ਕੇ ਸ਼ੇਅਰ ਕਰਿਆ ਕਰੋ ਸੱਜਣੋ, ਹੋਰ ਵੀ ਕਿਸੇ ਦਾ ਫਾਇਦਾ ਜੇ। ਅੱਜ ਦੀ ਆਪਣੀ ਵਿਜ਼ਿਟ ਪਿੰਡ ਸੁਰ ਸਿੰਘ, ਜ਼ਿਲ੍ਹਾ ਤਰਨਤਾਰਨ ਸਾਹਿਬ ਤੇ ਤਹਿਸੀਲ ਪੱਟੀ। ਗੱਬਣ ਡੰਗਰ ਨੂੰ ਟਿੱਪ ਕੇ ਚੰਗੀ ਤਰ੍ਹਾਂ ਤਸੱਲੀ ਕਰਕੇ ਲੈ ਕੇ ਜਾਇਆ ਕਰੋ। ਜਿਹੜਾ ਸੋਇਆ ਸਵਾਇਆ ਉਹਨੂੰ ਦੋ ਟਾਈਮ ਚੋ ਕੇ, ਜਿਹੜਾ ਦੂਰ ਆ ਉਹ ਬਿਲਕੁਲ ਆਨਲਾਈਨ ਵੀਡੀਓ ਕਾਲ ਤੇ ਵੀ ਚਵਾਈ ਕਰ ਸਕਦਾ ਏ। ਤੇ ਪਹੁੰਚੇ ਆ ਬਾਈ ਗੁਰਲਾਲ ਸਿੰਘ ਪ੍ਰਧਾਨ ਸਾਹਿਬ ਦੇ ਕੋਲ, ਕਰਦੇ ਆ ਗੱਲਬਾਤ, ਜੁੜੇ ਰਹੋ ਐਂਡ ਤੱਕ। ਬਾਈ ਗੁਰਲਾਲ ਸਿੰਘ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਜੇ?
ਵਧੀਆ ਜੀ ਪ੍ਰਧਾਨ ਸਾਹਿਬ।
ਮਹਾਰਾਜ ਜੀ ਆਇਆਂ ਨੂੰ ਪਾਤਸ਼ਾਹ, ਤੁਹਾਨੂੰ ਬਹੁਤ ਬਹੁਤ ਚੜ੍ਹਦੀ ਕਲਾ 'ਚ ਰੱਖੇ ਵਾਹਿਗੁਰੂ ਜੀ।
ਮੁਬਾਰਕਾਂ ਆਪ ਜੀ ਨੂੰ, ਸੱਚੇ ਪਾਤਸ਼ਾਹ ਨੇ ਪ੍ਰਧਾਨਗੀ ਬਖਸ਼ੀ ਆ।
ਜੀ ਆਇਆਂ ਨੂੰ ਮਹਾਰਾਜ।
ਇਸੇ ਤਰ੍ਹਾਂ ਵੱਧ ਚੜ੍ਹ ਕੇ ਸਮਾਜ ਦੀ ਸੇਵਾ ਕਰਦੇ ਰਹੋ ਤੇ ਸੱਚੇ ਦਿਲੋਂ, ਹਨਾ, ਹਮੇਸ਼ਾ।
ਜ਼ਰੂਰ ਜੀ, ਜ਼ਰੂਰ ਭਾਜੀ, ਸੱਚੇ ਦਿਲੋਂ ਜੀ, ਸੱਚੇ ਦਿਲੋਂ ਜੋ ਵੀ ਸੱਚ ਹੋਊ ਉਹ ਦੱਸਾਂਗੇ ਜੀ।
ਹਾਂ ਹਾਂ, ਬਿਲਕੁਲ ਬਿਲਕੁਲ।
ਹਾਂਜੀ,
ਤੇ ਇਹ ਵੀ ਸੱਜਣੋ ਆਪਣੇ ਜਿਹੜਾ ਲੀਡਰਸ਼ਿਪ ਦੇ ਵਿੱਚ ਆਪਣੇ ਬਿਲਕੁਲ ਪ੍ਰਧਾਨਸ਼ਿਪ ਹੋ ਗਿਆ ਏ। ਅੱਜ ਤੋਂ ਬਾਅਦ ਜਿਹੜੀਆਂ ਬੜੀਆਂ ਖਰੀਆਂ ਖਰੀਆਂ ਗੱਲਾਂ ਇਸ ਵੀਰ ਤੋਂ ਵੀ ਸੁਣਾਂਗੇ, ਅੱਗੇ ਵੀ ਸੁਣਦੇ ਆਏ ਆ ਤੇ ਬਹੁਤ ਵਧੀਆ ਗੱਲਾਂ ਬਾਤਾਂ ਇਹ ਵੀਰ ਕਰਦਾ, ਸੂਝਵਾਨ ਆ। ਤੇ ਅਸੀਂ ਉਮੀਦ ਕਰਦੇ ਹਾਂ ਕਿ ਬਿਲਕੁਲ ਸਾਡਾ ਸਾਥ ਦੇਣਗੇ ਤੇ ਬਿਲਕੁਲ ਲੰਬੇਰਾ ਸਮਾਂ ਜਿਹੜਾ ਵਪਾਰ ਜਾਂ ਇਹ ਵਪਾਰ ਲੈਣ ਦਾ ਕੀਤਾ ਜਾਂ ਵੀਡੀਓ ਦਾ ਵੀ ਕੀਤਾ, ਅੱਗੇ ਤੱਕ ਅਸੀਂ ਲੈ ਕੇ ਜਾਵਾਂਗੇ। ਬਿਲਕੁਲ ਸਫਾਈ ਤੇ ਸਾਫ ਸੁਥਰੀ ਗੱਲ ਨੂੰ ਪਹੁੰਚਾਉਣਗੇ। ਬਾਕੀ ਬਣੇ ਰਹੋ, ਕਰਦੇ ਹਾਂ ਗੱਲ। ਹੋਰ ਚੜ੍ਹਦੀ ਕਲਾ ਭਾਈ ਗੁਰਲਾਲ ਸਿੰਘ, ਐਡਰੈਸ ਕਰੀਏ ਨੋਟ ਇੱਕ ਰਾਂ।
ਬੜੀ ਕਿਰਪਾ ਵਾਹਿਗੁਰੂ ਜੀ, ਚੜ੍ਹਦੀ ਕਲਾ ਜੀ। ਨਾਮ ਮੇਰਾ ਸਰਦਾਰ ਗੁਰਲਾਲ ਸਿੰਘ ਜੀ, ਪਿੰਡ ਸੁਰ ਸਿੰਘ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ ਆ ਜੀ।
ਹਾਂ, ਮੋਬਾਈਲ ਨੰਬਰ ਬਾਈ?
ਮੋਬਾਈਲ ਨੰਬਰ ਬਿਆਸੀ ਇੱਕ ਬਹੱਤਰ ਬਿਆਸੀ ਚਾਰ ਸਤਾਨਵੇਂ।
ਠੀਕ ਹੈ ਜੀ।
ਹਾਂਜੀ,
ਤੇ ਵੈੜ ਤੋਂ ਸ਼ੁਰੂਆਤ ਕਰੀਏ।
ਇਹ ਭਾਜੀ ਦੂਜਾ ਸੂਆ ਸੂਈ ਆ, ਆਪਾਂ ਦੂਜਾ ਕਰਕੇ ਲਈ, ਕੋਈ ਭੈਣ ਭਰਾ ਤੀਜਾ ਵੀ ਮੰਨੇ, ਇਹ ਗੱਲ 'ਚ ਕੋਈ ਨਹੀਂ, ਅਗਲਾ ਆਪਦੀ ਨਰਕ ਪਰਖ ਕਰੇ।
ਹਾਂ, ਬਾਕੀ ਆਪਣਾ ਜੈਸ ਲਾਵੇ। ਹੂੰ, ਹਾਂ, ਠੀਕ ਆ।
ਕੱਲ ਦੀ ਸੂਈ ਆ ਜੀ, ਚੌਦਾਂ ਕਿਲੋ ਬੋਲਾ ਹੋਊਗਾ। ਆਪਾਂ ਇਹ ਨਹੀਂ ਵੀ ਕਹਿ ਹੀ ਦੇਣਾ ਕੋਈ ਭੈਣ ਭਰਾ ਲਾਗੋਂ ਆ ਤੇ ਦੋ ਡੰਗ ਤਸੱਲੀ ਨਾਲ ਚੋਵੇ, ਜੇ ਕੋਈ ਦੂਰੋਂ ਆ ਤੇ ਇੱਕ ਡੰਗ ਮੇਰੇ ਤੋਂ ਵੀਡੀਓ ਕਾਲ ਤੇ ਚਵਾਵੇ, ਦੂਜੇ ਡੰਗ ਆਪਦੇ ਘਰ ਸੱਦ ਕੇ ਤਸੱਲੀ ਨਾਲ ਚੋਕੇ ਭਾਜੀ ਫੇਰ ਪੈਸੇ ਦਵੇ, ਆਪਾਂ ਐਡੇ ਤੱਤੇ ਨਹੀਂ ਵਗਣ ਵਾਲੇ, ਤਸੱਲੀ ਕਰਾ ਕੇ।
ਹਾਂ, ਵਾਹ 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 ਵਾਹ, ਬਹੁਤ ਵਧੀਆ ਗੱਲ ਆ।
ਹਾਂਜੀ,
ਲਓ ਜੀ, ਖੋਲ ਦੋ। ਲਓ ਸੱਜਣੋ, ਵੈੜ ਚੰਗੀ ਆ, ਅੰਗ ਕ੍ਰੋਸ ਆ, ਬਾਕੀ ਤੁਹਾਡੇ ਮਨ ਨੂੰ ਜ਼ਰੂਰ ਲੱਗੂਗੀ। ਦੁੱਧ ਵੀ ਚਲੋ ਵੈੜ ਚੰਗਾ ਭਾਂਡੇ 'ਚ ਪਾਊਗੀ।
ਨਹੀਂ ਭਾਜੀ, ਪਿਛਲੇ ਸੂਏ ਸਤਾਰਾਂ ਤੋਂ ਅਠਾਰਾਂ ਕਿਲੋ ਦੁੱਧ ਵੱਛੀ ਨੇ ਕੱਢਿਆ ਵਾ।
ਅੱਛਾ ਜੀ।
ਚਲੋ ਤੁਸੀਂ ਤੀਜਾ ਹੀ ਮੰਨੋ, ਐਰਕੀ ਤੀਜਾ ਸੂਆ ਸੂਈ ਏ।
ਹੂੰ ਹੂੰ ਹੂੰ,
ਹਾਂਜੀ, ਆਪਾਂ ਦੂਜੇ ਨਹੀਂ ਕਹਿੰਦੇ, ਘਰਾਂ ਵਾਲੇ ਦੂਜਾ ਹੀ ਕਹਿੰਦੇ ਆ।
ਬਿਲਕੁਲ ਬਿਲਕੁਲ।
ਹਾਂਜੀ, ਮੱਝਾਂ ਵਾਲਾ ਥਣ ਲੱਗਾ ਤੇ ਬਹੁਤੀ ਜ਼ਿਆਦੀ ਸੀਟ ਦਾ ਕੋਈ ਮੰਗਾ ਨਹੀਂ ਪਾਉਣਾ ਕੱਖ ਨਹੀਂ।
ਲਓ ਜੀ, ਓਕੇ।
ਹਾਂਜੀ, ਥੱਬੇ ਦਾ ਲੇਵਾ ਲਾਈ ਫਿਰਦੀ ਕਰਮ ਵਾਲੀ, ਛੇ ਤੋਂ ਛੇ ਆਪਾਂ ਚਵਾਈ ਕਰਦੇ, ਕੋਈ ਭੈਣ ਭਰਾ ਆਪਣੇ ਘਰ ਚਾਰ ਡੰਗ ਚੋਵੇ, ਗੱਲ ਹੀ ਕੋਈ ਨਹੀਂ।
ਹੂੰ ਹੂੰ, ਬਿਲਕੁਲ ਜੀ।
ਹਾਂਜੀ,
ਤੇ ਬਾਈ ਜੀ ਰੇਟ ਕੀ ਰਹਿ ਗਿਆ ਦਾ?
ਰੇਟ ਫ੍ਰੀ ਵਾਲਾ ਹੀ ਹੈ ਜੀ।
ਅੱਛਾ, ਐਨੂੰ ਕਰ ਦੋ ਮਾੜੀ ਜਿਹੀ ਲਾ ਕੇ।
ਹਾਂਜੀ, ਆ ਕਰਮਾਂ ਵਾਲੀ ਫਿਰ ਸੀਲਿੰਗਾਂ ਬੜੀਆਂ, ਇਹ ਨਹੀਂ ਵੀ ਕੋਈ ਉਹੋ ਜਿਹੀ ਲੱਤ ਛੜੀ ਵਾਲੀ ਖੇਡ ਨਹੀਂ ਹੈਗੀ ਜੀ।
ਵਾਹ ਵਾਹ ਵਾਹ। ਅੱਛਾ, ਜਿੱਧਰ ਦੀ ਮਰਜ਼ੀ।
ਹਾਂਜੀ, ਸੀਲ ਸਲੱਗ ਵਾ, ਮਾਨਾ ਜਿਹਨੂੰ ਮਰਜ਼ੀ ਬੈਠੇ ਫਿਰੋ ਤੇ ਕੋਈ ਵੰਗਾ ਨਹੀਂ, ਕੱਖ ਨਹੀਂ।
ਵਾਹ ਵਾਹ ਵਾਹ।
ਹਾਂਜੀ, ਰੇਟ ਵੀਰ ਜੀ ਮੋਲੇ ਦਾ ਕਰਦੇ ਸੱਠ ਹਜ਼ਾਰ।
ਤੇ ਰੇਟ? ਅੱਛਾ, ਤੇ ਦੇਣ ਲੈਣ?
ਹਾਂਜੀ, ਸਤਵੰਜਾ ਦੀ ਦੇ ਦਈਏ।
ਨਹੀਂ, ਪਿਆਰ ਮੁਹੱਬਤ ਖੁੱਲਾ ਕਰਦੇ।
ਪਿਆਰ ਮੁਹੱਬਤ ਇੱਕ ਹਜ਼ਾਰ ਹੋਰ ਕਰ ਦਾਂਗੇ, ਛਪੰਜਾ ਦੀ।
ਨਹੀਂ, ਹੋਰ ਕਰਦੇ।
ਨਹੀਂ, ਜਿਸ ਨੂੰ ਹੀ ਧੱਕਾ ਹੀ ਨਾ,
ਪਚਵੰਜਾ ਦੀ ਕਰ ਦਈਏ? ਜਾਣ ਦੇ ਪਚਵੰਜਾ ਦੀ।
ਚਲੋ ਦੇ ਦਾਂਗੇ ਪਚਵੰਜਾ ਹਜ਼ਾਰ ਦੀ ਲਾਸਟ।
ਹਾਂ, ਲਵਾ ਦੇ ਧਾਰਾਂ ਧੂਰਾਂ ਲਾਉਣੀਆਂ।
ਉਹ ਤੇ ਛੋੜ ਛੱਪਾ ਹੀ ਹੋਣਾ ਜੀ। ਨਹੀਂ, ਧਾਰਾਂ ਲਵਾ ਦਿੰਦੇ ਮਹਾਰਾਜ, ਲਓ।
ਲਾ ਲਵਾ ਦਿਓ। ਬਾਕੀ ਪਸਮਾ ਨਹੀਂ ਜੇ ਪਿਆ ਤੇ ਫਿਰ ਵੀ ਲਓ ਜੀ। ਵਾਹ ਵਾਹ, ਚਵਾਈ ਚੰਗੀ ਆ ਨਾ ਲੱਗੀ।
ਬਹੁਤੀ ਜ਼ਿਆਦੀ ਚੋਣ ਸੰਧੂ ਸਾਹਿਬ,
ਹੂੰ, ਲਓ ਜੀ, ਚਵਾਈ ਬਿਲਕੁਲ ਚੰਗੀ, ਸਾਫ ਸੁਥਰੀ।
ਕੋਈ ਭੂਰ ਨਹੀਂ, ਛਟਾ ਨਹੀਂ, ਇੱਕ ਨੰਬਰ।
ਹਨਾ?
ਕੋਈ ਭੈਣ ਭਰਾ ਇੱਕ ਡੰਗ ਆਪਣੇ ਘਰੇ ਚੋਵੇ, ਦੂਜੇ ਡੰਗ ਜਿਹੜਾ ਦੂਰੋਂ ਆਪਦੇ ਘਰ ਮੰਗਾ ਕੇ ਤਸੱਲੀ ਨਾਲ ਚੋ ਕੇ ਫੇਰ ਪੈਸੇ ਦਵੇ। ਜਦੋਂ ਅਗਲੇ ਦੇ ਘਰ ਜਾ ਕੇ ਲੈ ਗਈ ਚੀਜ਼, ਫੇਰ ਆਪਣੀ ਕੋਈ ਗਰੰਟੀ ਨਹੀਂ।
ਨਹੀਂ, ਫਿਰ ਨਹੀਂ ਕੋਈ।
ਗਾਂ ਦੁੱਧ ਪਾਏ ਦੇ ਮਹਾਰਾਜ।
ਮੈਂ ਆ ਗਈ ਗੱਬਣ ਹਨਾ।
ਤੀਜਾ ਸੂਆ ਭਾਜੀ ਸੂਣੀ ਆ, ਦਿਨ ਦਸ ਲੈਂਦੀ ਆ।
ਹੂੰ, ਠੀਕ ਆ।
ਭਾਰ ਪਿੱਛੇ ਥਣਾਂ ਦੀ ਫੁੱਲ ਗਰੰਟੀ ਮੈਂ ਦੀ ਜੀ।
ਹਾਂ, ਬਿਲਕੁਲ ਬਿਲਕੁਲ।
ਹਾਂਜੀ, ਕੋਈ ਭੈਣ ਭਰਾ ਸੌਦਾ ਕਰੇ ਗੱਭਣ ਦਾ, ਇਸ ਤਰ੍ਹਾਂ ਹੀ ਮੰਗਾ ਲਏ ਆਪਦੇ ਘਰ ਤਸੱਲੀ ਨਾਲ ਟਿੱਪ ਕੇ, ਜਿੰਨੇ ਚਿਰ ਨੂੰ ਜਲ ਪਾਣੀ ਛਕਣਾ ਇਹਨੇ ਬਹਿ ਕੇ ਉੱਠ ਪੈਣਾ ਸਫ਼ਰ ਤੇ ਜਦੋਂ ਗਈ, ਤੇ ਫੇਰ ਆਪਾਂ ਨੂੰ ਭਾਰ ਪਿੱਛਾ ਵੇਖ ਕੇ ਤੇ ਫੇਰ ਆਪਾਂ ਨੂੰ ਪੈਸੇ ਦੇਵੇ ਜੀ।
ਤੇ ਦਿਨ ਕਿੰਨੇ ਰਹਿ ਗਏ?
ਹਫ਼ਤਾ ਲੈ ਜੂ ਅਜੇ ਜੀ, ਦਸ ਦਿਨ ਵੀ ਲੈ ਜੂ ਅਜੇ।
ਇੱਕ ਹਫਤਾ ਰਹਿ ਗਿਆ, ਦਸ ਦਿਨ। ਠੀਕ ਹੈ, ਓਕੇ।
ਹਾਂਜੀ, ਅੱਜ ਹੀ ਮੈਂ ਆਈ ਅਜੇ,
ਲੈ ਜਾਣੇ ਹਨਾ।
ਦਸ ਦਿਨ ਲੈ ਜੂ ਮਹਾਰਾਜ, ਦੁੱਧ ਵਾਲੀ ਆ ਮੈਂ।
ਬਾਕੀ ਢਿੱਲ ਢੁੱਲ ਕਾਫੀ ਆ।
ਦੂਜੇ ਸੂਏ ਦਸ ਕਿਲੋ ਦੁੱਧ ਦਿੱਤਾ ਜੀ, ਤੀਜਾ ਸੂਆ ਸੂਣੀ, ਬਾਕੀ ਦੁੱਧ ਪਾਏ ਦਾ ਜੀ।
ਵਾਹ,
ਹਾਂਜੀ, ਇਹ ਨਹੀਂ ਆਪਾਂ ਗੱਭਣ ਦਾ ਕਹਿਣਾ ਨੇ ਪੰਦਰਾਂ ਕਿਲੋ ਦੇਣਾ, ਸੋਲਾਂ ਦੇਣਾ, ਬਾਕੀ ਸਾਰੇ ਭੈਣ ਭਰਾ ਸਿਆਣੇ ਆ।
ਨਹੀਂ ਨਹੀਂ, ਕੋਈ ਗਰੰਟੀ ਨਹੀਂ ਹਨਾ।
ਨਹੀਂ ਜੀ, ਸਿਆਣੇ ਸਾਰੇ
ਥਣਾਂ ਦੀ ਗਰੰਟੀ ਦੇਣੀ ਆ ਤੇ ਭਾਰ ਪਿੱਛੇ ਦੀ ਸੱਜਣੋ।
ਬਸ,
ਦੁੱਧ ਦਾ ਅੰਦਾਜ਼ਾ ਆਪ ਸਾਰੇ ਸੂਝਵਾਨ ਤੁਸੀਂ ਲਾਇਓ।
ਕਿਉਂਕਿ ਐਡੀ ਮੈਂ ਨੇ ਜਾਤ ਪਾਤ ਵਾਲੀ ਆ, ਜੇ ਸੰਧੂ ਸਾਹਿਬ ਦਸ ਗਿਆਰਾਂ ਕਿਲੋ ਦੁੱਧ ਨਾ ਦਿੱਤਾ ਤੇ ਫਿਰ ਤੇ ਫਾਇਦਾ ਹੀ ਕੋਈ ਨਹੀਂ।
ਨਹੀਂ, ਦਸ ਕਿਲੋ ਤੇ ਮੈਂ ਆਮ ਹੀ ਦੁੱਧ ਦਿੱਤੀ ਜਾਂਦੀਆਂ ਤੇ ਭਾਵੇਂ ਕੋਈ ਚੰਗੀ ਭਾਵੇਂ ਮਾੜੀ, ਦਸ ਕਿਲੋ ਮੈਂ ਤੇ ਆਮ ਹੀ ਦੁੱਧ ਦਿੱਤੀ ਜਾਂਦੀ ਆ।
ਹਾਂਜੀ, ਕਿਉਂਕਿ ਗੱਭਣ ਮੈਂ ਤੇ ਆਪਾਂ ਭਾਰ ਪਿੱਛੇ ਦੇ ਥਣਾਂ ਦੀ ਫੁੱਲ ਗਰੰਟੀ ਆ ਜੀ।
ਵਾਹ ਵਾਹ।
ਕੋਈ ਭੈਣ ਭਰਾ ਇਸ ਤਰ੍ਹਾਂ ਹੀ ਮੰਗਾ ਲੇ ਤਸੱਲੀ ਨਾਲ ਐ ਟਿੱਪ ਕੇ ਇਹਨੂੰ ਤੇ ਫੇਰ ਰੁਪਈਏ ਦਵੇ ਆਪਾਂ ਨੂੰ।
ਹੂੰ, ਤੇ ਰੇਟ ਬਾਈ?
ਰੇਟ ਸੰਧੂ ਸਾਹਿਬ ਮੁੱਲ ਕਰਦੇ ਪਚਾਸੀ ਹਜ਼ਾਰ, ਬਿਆਸੀ ਦੀ ਦੇ ਦਈਏ।
ਹਾਂ, ਜੈਸ ਨੋ।
ਜੈਸ ਨੂੰ ਜਿਹੜੀ ਲਾਸਟ ਅੱਸੀ ਹਜ਼ਾਰ ਦੀ ਮੈਂ ਦੇ ਦਈਏ, ਦੋ ਹੀ ਛੱਡ ਦਈਏ, ਅਠੱਤਰ ਦੀ ਦੇ ਦਈਏ ਲਾਸਟ।
ਇੱਕ ਹਜ਼ਾਰ ਛੱਡ ਦੇ, ਅਠੱਤਰ। ਓਕੇ, ਠੀਕ ਹੈ।
ਆਹ ਕੋਈ ਗੱਲ ਨਹੀਂ, ਬਾਕੀ ਕੋਈ ਭੈਣ ਭਰਾ ਫੋਨ ਕਰੂਗਾ ਤੇ ਮਾਨਤਾਨ ਕਰਾਂਗੇ ਖੁੱਲੇ।
ਲਓ ਸੱਜਣੋ, ਖਰੀਦਦਾਰੀ ਕਰਿਓ, ਪਸ਼ੂ ਚੰਗੇ ਆ। ਠੀਕ ਆ।
ਹਾਂਜੀ,
ਪਝੱਤਰ ਦੀ ਕਰ ਦਈਏ?
ਪਝੱਤਰ ਵਾਲਾ ਜ਼ਿਆਦਾ ਧੱਕਾ ਹੈ ਨਾ ਜੀ।
ਮੈਂ ਤਾਂ ਨਾ ਦੇ ਦਈਏ,
ਚਲੋ ਭੈਣ ਭਰਾ ਜਿਹੜਾ ਅੱਠ ਦਿਨ ਸਾਂਭ ਲੂਗਾ ਕਰਮ ਵਾਲੀ, ਪੂਰੇ ਪਝੱਤਰ ਹਜ਼ਾਰ ਦੀ ਮੈਂ ਦਵਾਂਗੇ।
ਮਗਰੋਂ ਲਾ ਦੇ ਕਰਾਂ।
ਭਾਰ ਪਿੱਛੇ ਥਣਾਂ ਦੀ ਫੁੱਲ ਹੀ ਗਰੰਟੀ ਆ ਜੀ।
ਲਓ ਜੀ, ਲਓ ਲਓ ਸੱਜਣੋ, ਜੈਸ ਨੋ ਹੀ ਪਝੱਤਰ ਦੀ।
ਹਾਂਜੀ, ਹਾਂ, ਪੂਰੀ ਬਣ ਕੇ ਮੈਂ ਸੂ ਗਈ ਅਜੇ ਕਰਮ ਵਾਲੀ।
ਵਾਕਿਆ ਹੀ ਪਝੱਤਰ ਹਜ਼ਾਰ ਦਾ ਮੇਲਾ ਲੁੱਟ ਲਿਓ।
ਹਾਂਜੀ,
ਤੇ ਦੋ ਹੀ ਪਸ਼ੂ ਆ, ਵੈੜ ਵੀ ਚੰਗੀ ਆ ਤੇ ਤਾਜੀ ਸੂਈ ਸਵਾਈ ਆ।
ਮਗਰ ਵੱਛੀ ਆ, ਬਹੁਤ ਜ਼ਿਆਦੀ ਸੋਹਣੀ ਸੁਨੱਖੀ ਆ ਜੀ।
ਹਾਂ, ਵੱਛੀ ਆ ਗਈ, ਬਿਲਕੁਲ ਗਿੱਲਾ ਨਾੜੂ ਹਨਾ ਬਈ ਜੀ, ਕੱਲ ਸੂਈ ਆ।
ਹਾਂ, ਕੱਲ ਹੀ ਸੂਈ ਆ ਜੇ ਮਹਾਰਾਜ। ਹਾਂਜੀ ਜੀ, ਸਤਿ ਸ਼੍ਰੀ ਅਕਾਲ ਭਾਜੀ।
ਲਓ ਜੀ, ਸਤਿ ਸ਼੍ਰੀ ਅਕਾਲ ਜੀ।